ਚੀਨ ਤੋਂ ਆਏ ਨਵੇਂ virus ਨੂੰ ਲੈ ਕੇ ਪੰਜਾਬ ਅਲਰਟ। ਨਵਾਂ virus ਖਤਰਨਾਕ ਜਾਂ ਮਾਮੂਲੀ? ਸਿਹਤ ਮੰਤਰੀ ਨੇ ਬਜ਼ੁਰਗਾਂ ਤੇ ਬੱਚਿਆਂ ਲਈ ਦਿੱਤੀ ਖਾਸ ਸਲਾਹ। ਤਿੰਨ ਚਾਰ ਸਾਲ ਪਹਿਲਾਂ ਪੂਰੀ ਦੁਨੀਆ ਨੂੰ ਕਰੋਨਾ virus ਨੇ ਆਪਣੀ ਚਪੇਟ ਵਿੱਚ ਲਿਆ ਸੀ ਤੇ ਹਜ਼ਾਰਾਂ ਕੀਮਤੀ ਜਾਨਾਂ ਇਸ virus ਨੇ ਲੈ ਲਈਆਂ ਸੀ। ਇਸ ਵਾਰ ਫਿਰ ਤੋਂ ਚੀਨ ਤੋਂ ਆਏ ਨਵੇਂ virus H M P V ਨੇ ਲੋਕਾਂ ਨੂੰ ਡਰਾ ਕੇ ਰੱਖ ਦਿੱਤਾ ਹੈ ਤੇ ਲੋਕਾਂ ਦੇ ਵਿੱਚ ਖੌਫ ਤੇ ਦਹਿਸ਼ਤ ਦਾ ਮਾਹੌਲ ਹੈ। ਭਾਰਤ ਵਿੱਚ ਵੀ ਇਸ ਦੇ ਕੁਝ ਮਾਮਲੇ ਸਾਹਮਣੇ ਆਏ ਨੇ ਤੇ ਕੇਂਦਰੀ ਸਿਹਤ ਸਕੱਤਰ ਵੱਲੋਂ ਸਾਰੇ ਸੂਬਿਆਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਨਾਲ ਇੱਕ ਅਹਿਮ ਬੈਠਕ ਵੀ ਵਰਚੁਅਲ ਤਰੀਕੇ ਨਾਲ ਕੀਤੀ ਗਈ। ਸਿਹਤ ਸਕੱਤਰ ਨੇ ਇਹ ਵੀ ਸਪਸ਼ਟ ਕੀਤਾ ਸੀ ਕਿ ਨਵੇਂ virus ਤੋਂ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਪਰ ਨਾਲ ਹੀ ਉਹਨਾਂ virus ਦੀ ਰੋਕਥਾਮ ਦੇ ਸਬੰਧ ਦੇ ਵਿੱਚ ਲੋਕਾਂ ਦੇ ਵਿੱਚ ਜਾਗਰੂਕਤਾ ਵਧਾਉਣ ਦੀ ਵੀ ਸਲਾਹ ਦਿੱਤੀ ਸੀ। ਪੰਜਾਬ ਵਿੱਚ virus ਦਾ ਕੋਈ case ਨਹੀਂ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਐਮਰਜੈਂਸੀ ਵਾਰਡ ਦਾ ਦੌਰਾ ਕੀਤਾ ਤੇ ਨਾਲ ਹੀ ਜਾਣਕਾਰੀ ਦਿੱਤੀ ਕਿ ਦੱਖਣੀ ਭਾਰਤ ਵਿੱਚ ਨਵੇਂ virus ਦੇ ਮਾਮਲੇ ਸਾਹਮਣੇ ਆਏ ਨੇ, ਪਰ ਪੰਜਾਬ ਦੇ ਵਿੱਚ ਕੋਈ case ਅਜੇ ਤੱਕ ਸਾਹਮਣੇ ਨਹੀਂ ਆਇਆ। ਉਹਨਾਂ ਕਿਹਾ ਹੈ ਕਿ ਕੇਂਦਰੀ ਸਿਹਤ ਮੰਤਰਾਲੇ ਦੇ ਨਾਲ ਉਹਨਾਂ ਦਾ ਰਾਬਤਾ ਲਗਾਤਾਰ ਕਾਇਮ ਹੈ ਤੇ ਪੰਜਾਬ ਦੇ ਸਾਰੇ ਸਿਵਲ ਸਰਜਨਾਂ ਦੇ ਨਾਲ ਵੀਡੀਓ ਕਾਨਫਰੰਸਿੰਗ ਜ਼ਰੀਏ ਇੱਕ ਅਹਿਮ ਬੈਠਕ ਕੀਤੀ ਗਈ ਹੈ ਤੇ ਉਹਨਾਂ ਨੂੰ ਜ਼ਰੂਰੀ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ।
ਅਸੀਂ ਇਸ ਵੇਲੇ ਰਜਿੰਦਰਾ ਹਸਪਤਾਲ 'ਚ ਖੜ੍ਹੇ ਹਾਂ ਜੀ। ਮੈਂ ਸਾਰਾ ਰਿਵਿਊ ਕੀਤਾ ਜਿਹੜਾ ਨਵਾਂ ਮੈਟਾ ਨਿਊਮੋ virus ਆਇਆ ਨਾ, ਜਿਹਦਾ ਕਾਫੀ ਜ਼ਿਆਦਾ ਮੀਡੀਆ ਦੇ ਵਿੱਚ ਚਰਚਾ ਹੈਗੀ ਆ ਔਰ ਕਾਫੀ ਮਤਲਬ ਇੱਕ ਕਿਸਮ ਦਾ ਜਿਹੜਾ ਹੈਗਾ ਮੀਡੀਆ ਥੋੜ੍ਹਾ ਜਿਹਾ ਲੋਕਾਂ ਦੇ ਵਿੱਚ ਜਿਹੜਾ ਕੋਈ ਨਾ ਕੋਈ ਵਹਿਮ ਭਰਮ ਨਾ ਫੈਲਣ, ਇਸ ਕਰਕੇ ਮੈਂ ਇੱਥੇ ਆਇਆ। ਸਾਡੇ ਕੋਲ ਸਾਡਾ ਸਪੈਸ਼ਲ ਵਾਰਡ ਹੈ ਜਿਹਦੇ ਵਿੱਚ ਸਾਰਾ ਜਿਹੜਾ ਸਾਡਾ ਲਾਈਫ ਸਪੋਰਟ ਜਿਹਨੂੰ ਅਸੀਂ ਕਹਿੰਦੇ ਹਾਂ ਐਮਰਜੈਂਸੀ ਵਾਰਡ ਹੈ, ਵੀਹ ਬੈੱਡ ਦਾ ਸਾਡਾ ਇਹ ਆ ਤੇ ਪੰਜ ਨੰਬਰ ਵਾਰਡ ਦੇ ਵਿੱਚ ਤੀਹ ਬੈੱਡ ਹੋ ਰਿਹਾ। ਅਸੀਂ ਸਾਰੀ ਪੂਰੀ ਤਿਆਰੀ ਹੈ ਜੀ, ਸਾਰੀ ਟੈਸਟਿੰਗ ਦੀ ਫੈਸਿਲਿਟੀ ਹੈ ਰਜਿੰਦਰਾ ਹਸਪਤਾਲ ਦੇ ਵਿੱਚ, ਪੰਜਾਬ ਦੇ ਵਿੱਚ ਸਾਰੀ ਟੈਸਟਿੰਗ ਅਸੀਂ ਕਰ ਰਹੇ ਹਾਂ। ਸਾਡੇ ਕੋਲੇ ਅਸੀਂ ਪੂਰੀ ਤਰ੍ਹਾਂ ਤਿਆਰ ਹਾਂ ਜੀ। ਬਾਕੀ ਮੈਂ ਲੋਕਾਂ ਨੂੰ ਅਸ਼ੋਰ ਕਰਨਾ ਚਾਹੁੰਦਾ ਵੀ ਜਿਹੜਾ ਇਹ virus ਹੈ ਇਹ ਕਰੋਨਾ ਵਰਗਾ virus ਨਹੀਂ ਹੈ, ਇਹ ਤਾਂ ਆਮ ਜ਼ੁਕਾਮ ਵਰਗਾ, ਜਿਹਨੂੰ ਅਸੀਂ ਫਲੂ ਕਹਿੰਦੇ ਹਾਂ, ਫਲੂ ਵਰਗਾ virus ਹੈ। ਇਹਦੇ ਵਿੱਚ ਕੋਈ ਲੰਬਾ ਚੌੜਾ ਕੋਈ ਰਿਸਕ ਨਹੀਂ ਹੈ ਜੀ। ਬਹੁਤ ਮਾਈਲਡ ਜਿਹੜੀ ਹੈਗੀ ਆ, ਮਾਮੂਲੀ ਜਿਹੀ ਬਿਮਾਰੀ ਕਰਦਾ ਵੀ ਜਿਵੇਂ ਤੁਹਾਨੂੰ ਬੁਖਾਰ ਹੋ ਗਿਆ, ਨੱਕ ਵਗਣ ਲੱਗ ਗਿਆ, ਖਾਂਸੀ ਜ਼ੁਕਾਮ ਹੋ ਗਿਆ, ਉਸ ਤਰ੍ਹਾਂ ਦੀ ਬਿਮਾਰੀ ਹੈ ਤੇ ਆਪਣੇ ਆਪ ਹੀ ਹਫ਼ਤੇ 'ਚ ਠੀਕ ਹੋ ਜਾਂਦੀ ਹੈ, ਕੋਈ ਘਬਰਾਉਣ ਦੀ ਲੋੜ ਨਹੀਂ ਹੈ।
ਕੀ ਨਵਾਂ virus ਆਮ virus? ਸਿਹਤ ਮੰਤਰੀ ਨੇ ਜਾਣਕਾਰੀ ਦਿੱਤੀ ਹੈ ਕਿ ਨਵਾਂ virus ਕਰੋਨਾ ਵਰਗਾ virus ਨਹੀਂ ਹੈ, ਬਲਕਿ ਇਹ ਆਮ virus ਹੈ ਤੇ ਇਹ ਫਲੂ ਵਰਗਾ ਹੈ ਤੇ ਇਸ ਨਾਲ ਕੋਈ ਰਿਸਕ ਨਹੀਂ ਹੈ। ਇਸ ਦੇ ਨਾਲ ਹੀ ਉਹਨਾਂ ਦੱਸਿਆ ਹੈ ਕਿ ਸਰਕਾਰ ਦੀ ਨਵੇਂ virus ਨਾਲ ਨਜਿੱਠਣ ਦੇ ਲਈ ਪੂਰੀ ਤਿਆਰੀ ਹੈ ਤੇ ਟੈਸਟਿੰਗ ਵੀ ਪੰਜਾਬ ਦੇ ਵਿੱਚ ਲਗਾਤਾਰ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਹੈ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਹੈ ਤੇ ਇਹ ਇੱਕ ਹਫ਼ਤੇ ਦੇ ਵਿੱਚ ਆਪਣੇ ਆਪ ਹੀ ਠੀਕ ਹੋ ਜਾਂਦਾ ਹੈ।
ਬਿਲਕੁਲ ਸਾਰਾ ਪੂਰੇ ਪੰਜਾਬ ਦੇ ਵਿੱਚ ਧਿਆਨ ਰੱਖ ਰਹੇ ਹਾਂ। ਪੰਜਾਬ 'ਚ ਕੋਈ case ਨਹੀਂ ਆਇਆ ਅਜੇ, ਸਾਊਥ india ਦੇ ਵਿੱਚ case ਆਏ ਆ ਔਰ ਅਸੀਂ ਪੂਰੇ ਜਿਹੜਾ ਗਵਰਨਮੈਂਟ ਆਫ india ਦੀਆਂ ਗਾਈਡਲਾਈਨਸ ਹੈ ਜਾਂ ਵਿਸ਼ਵ ਸਿਹਤ ਸੰਸਥਾ ਦੀਆਂ ਗਾਈਡਲਾਈਨਸ ਹੈ ਉਹ, ਔਰ ਸਾਡੀ ਜਿਹੜੀ ਨੈਸ਼ਨਲ ਇੰਸਟੀਚਿਊਟ ਆਫ ਵਾਇਰੋਲੋਜੀ ਹੈ, ਉਹਨਾਂ ਸਾਰਿਆਂ ਦੇ ਨਾਲ ਅਸੀਂ ਇਨ ਟੱਚ ਹੈ। ਅਸੀਂ ਸਾਰੇ ਸਿਵਲ ਸਰਜਨ ਸਾਹਿਬਾਨ ਸਾਹਿਬ ਦੇ ਨਾਲ ਜਿਹੜੀ ਹੈਗੀ ਆ ਉਹ ਕਰਕੇ ਆਪਣੀ ਜਿਹੜੀ ਅੱਜ ਦੀ ਵੀਡੀਓ ਕਾਨਫਰੰਸ ਕਰਕੇ ਉਹਨਾਂ ਨੂੰ ਡਿਟੇਲਡ ਗਾਈਡਲਾਈਨਸ ਦੇ ਦਿੱਤੀਆਂ।
ਆਮ ਲੋਕ ਕੀ ਕਰਨ, ਸੁਣੋ ਸਿਹਤ ਮੰਤਰੀ ਦੇ ਸੁਝਾਅ। ਸਿਹਤ ਮੰਤਰੀ ਨੇ ਮੁੜ ਦੁਹਰਾਇਆ ਹੈ ਕਿ ਆਮ ਲੋਕਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਪਰ ਨਾਲ ਹੀ ਉਹਨਾਂ ਲੋਕਾਂ ਨੂੰ ਸਾਵਧਾਨੀ ਦੇ ਤੌਰ ਤੇ ਇੱਕ ਸਾਲ ਤੋਂ ਛੋਟੇ ਬੱਚਿਆਂ ਨੂੰ ਘਰਾਂ ਵਿੱਚ ਰੱਖਣ ਦੀ ਸਲਾਹ ਦਿੱਤੀ ਹੈ ਤੇ ਸ਼ੂਗਰ ਤੇ ਹਾਈ ਬਲੱਡ ਪ੍ਰੈਸ਼ਰ ਦੀ ਬਿਮਾਰੀ ਤੋਂ ਪੀੜਤ ਬਜ਼ੁਰਗਾਂ ਨੂੰ ਭੀੜ ਵਾਲੀਆਂ ਥਾਵਾਂ ਤੇ ਜਾਣ ਤੋਂ ਪਰਹੇਜ਼ ਕਰਨ ਦੀ ਵੀ ਸਲਾਹ ਦਿੱਤੀ ਹੈ। ਉਹਨਾਂ ਹਰ ਇੱਕ ਉਸ ਵਿਅਕਤੀ ਨੂੰ ਵੀ ਸਲਾਹ ਦਿੱਤੀ ਹੈ ਕਿ ਜੇ ਜ਼ੁਕਾਮ ਹੁੰਦਾ ਹੈ ਤਾਂ ਉਹ ਲੋਕਾਂ ਵਿੱਚ ਨਾ ਜਾਵੇ ਤੇ ਉਹਨਾਂ ਲੋਕਾਂ ਨੂੰ ਇਹ ਵੀ ਅਪੀਲ ਕੀਤੀ ਹੈ ਕਿ ਜੇ ਉਹ ਆਪਣੇ ਘਰ ਤੋਂ ਬਾਹਰੋਂ ਆਉਂਦੇ ਨੇ ਤਾਂ ਹੱਥਾਂ ਨੂੰ ਜ਼ਰੂਰ ਸਾਫ਼ ਕਰਨ ਤੇ ਬਿਨਾਂ ਹੱਥ ਧੋਤੇ ਆਪਣੇ ਹੱਥ ਮੂੰਹ ਤੇ ਅੱਖਾਂ ਨੂੰ ਨਾ ਲਾਉਣ।
ਮੈਂ ਇੱਕ ਵਾਰੀ ਫਿਰ ਪੰਜਾਬ ਦੇ ਜਿਹੜੇ ਲੋਕਾਂ ਨੂੰ ਰੀਅਸ਼ੋਰ ਕਰਦਾ ਕਿ ਇਹ ਬਹੁਤ ਮਾਈਲਡ virus ਹੈ, ਕੋਈ ਪੈਨਿਕ ਕਰਨ ਦੀ ਲੋੜ ਨਹੀਂ, ਆਪਣਾ ਕੰਮ ਕਰੋ। ਹਾਂ, ਜਿਹੜਾ ਹੈਗਾ ਇੱਕ ਪ੍ਰੀਕਾਸ਼ਨ ਦੇ ਤੌਰ ਦੇ ਉੱਤੇ, ਇਹਤਿਆਤ ਦੇ ਤੌਰ ਤੇ ਜਿਹੜੇ ਇੱਕ ਸਾਲ ਤੋਂ ਛੋਟੇ ਬੱਚੇ ਆ ਉਹਨਾਂ ਨੂੰ ਘਰੇ ਰੱਖਣਾ ਚਾਹੀਦਾ, ਵੈਸੇ ਵੀ, ਇਹਦੇ ਕਰਕੇ ਨਹੀਂ, ਵੈਸੇ ਵੀ। ਤੇ ਜਿਹੜੇ ਕੋਈ ਬਜ਼ੁਰਗ ਆ ਸੱਠ ਸੱਤਰ ਸਾਲ ਤੋਂ ਉੱਪਰ ਆ, ਜਿਨ੍ਹਾਂ ਨੂੰ ਸ਼ੂਗਰ ਦੀ ਬਿਮਾਰੀ ਆ, ਬਲੱਡ ਪ੍ਰੈਸ਼ਰ ਦੀ ਬਿਮਾਰੀ ਆ, ਕੋਈ ਕੈਂਸਰ ਹੈ ਜਾਂ ਕੋਈ ਸਟੀਰੋਇਡ ਲੈਂਦੇ ਆ, ਦਮੇ ਦੀ, ਸਾਹ ਦੀ ਬਿਮਾਰੀ ਆ, ਉਹਨਾਂ ਨੂੰ ਵੈਸੇ ਵੀ ਪਰਹੇਜ਼ ਕਰਨਾ ਚਾਹੀਦਾ, ਇਹਦੇ ਵਿੱਚ ਵੀ ਪਰਹੇਜ਼ ਕਰਨਾ ਚਾਹੀਦਾ। ਔਰ ਉਹ ਜੇ ਭੀੜ ਭੜੱਕੇ ਵਾਲੀ ਜਗ੍ਹਾ ਤੇ ਨਾ ਜਾਣ ਤਾਂ ਬਿਹਤਰ ਹੈ, ਜੇ ਜਾਣਾ ਹੋਵੇ ਤਾਂ ਮੂੰਹ ਢੱਕ ਕੇ ਚਲੇ ਜਾਓ। ਔਰ ਇਸੇ ਤਰ੍ਹਾਂ ਜਿਹੜੇ ਬੰਦੇ ਨੂੰ ਜ਼ੁਕਾਮ ਹੋਇਆ ਉਹਦਾ ਫਰਜ਼ ਬਣਦਾ ਕਿ ਉਹ ਲੋਕਾਂ ਦੇ ਵਿੱਚ ਨਾ ਜਾਵੇ ਤੇ ਉਹ ਵੀ ਆਪਣਾ ਜਿਹੜਾ ਹੈਗਾ ਜੇ ਜਾਣਾ ਤਾਂ ਮਾਸਕ ਦੀ ਜਾਂ ਮੂੰਹ ਢੱਕ ਕੇ ਆਪਣਾ ਜਾਵੇ। ਜੇ ਨਿੱਛ ਮਾਰਨੀ ਆ ਤਾਂ ਵੀ ਉਹਨੂੰ ਆਪਣੇ ਨੱਕ ਨੂੰ ਕਵਰ ਕਰ ਲਓ। ਹੱਥ ਆਪਣੇ ਰੈਗੂਲਰਲੀ ਜਦੋਂ ਘਰ ਜਾਂਦੇ ਹੋ ਧੋਵੋ, ਬਿਨਾਂ ਧੋਏ ਤੋਂ ਹੱਥ ਜਿਹੜੇ ਆ ਨੱਕ, ਮੂੰਹ, ਅੱਖਾਂ ਨੂੰ ਨਾ ਲਾਓ। ਇਹ ਜਿਹੜੀਆਂ ਨਾਰਮਲ ਪ੍ਰੀਕਾਸ਼ਨ ਆ ਉਹੀ ਹੈਗੀਆਂ, ਔਰ ਕੋਈ ਬਿਲਕੁਲ ਮਾਈਲਡ ਬਿਮਾਰੀ ਹੈ, ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ।
ਫਿਲਹਾਲ ਭਾਰਤ ਵਿੱਚ ਨਵੇਂ virus ਦੇ ਕੁਝ ਮਾਮਲੇ ਸਾਹਮਣੇ ਆਏ ਨੇ, ਪਰ ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਚਰਚਾ ਜ਼ਰੂਰ ਛਿੜ ਗਈ ਹੈ ਤੇ ਲੋਕ ਵੱਧ ਤੋਂ ਵੱਧ ਇਸ ਬਾਰੇ ਜਾਣਨ ਦੇ ਇੱਛੁਕ ਹੋ ਰਹੇ ਨੇ ਤੇ ਨਾਲ ਹੀ ਸੂਬਾ ਤੇ ਕੇਂਦਰ ਸਰਕਾਰ ਵੱਲੋਂ ਵੀ ਇਸ ਨਵੇਂ virus ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। Bureau report, Jagbani T V.